ਇਸ ਬੰਨੇ ਉਹ ਧਾਰੀ ਬੜੀ ਭਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ ਪੰਜਾਬ ਡੇਅਰੀ ਫਾਰਮ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਜ਼ਰੂਰੀ ਕਰਿਆ ਕਰੋ। ਅੱਜ ਦੀ ਵਿਜ਼ਿਟ ਆਪਣੀ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਬਾਈ ਮੰਗੇ ਕੋਲ ਪਹੁੰਚੇ ਹਾਂ। ਕਰਦੇ ਹਾਂ ਗੱਲਬਾਤ ਕਿੱਦਾਂ ਦੇ ਰਹਿਣਗੇ ਭਾ। ਬਾਈ ਜੀ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਧੀਆ ਵੀਰ ਜੀ, ਵਧੀਆ।
ਕਿੰਨੇ ਪਸ਼ੂ ਬਾਈ?
ਪਸ਼ੂ ਵੀਰ ਜੀ ਚਾਰ ਹੈ ਆਪਣੇ ਕੋਲ।
ਠੀਕ ਆ, ਤੇ ਵਿਖਾਉਣੇ ਆਪਾਂ ਕਿੰਨੇ ਆ?
ਹਾਂਜੀ, ਆਪਾਂ ਵਿਖਾਉਣੇ ਦੋ ਆ ਜੀ।
ਠੀਕ ਆ।
ਹਾਂਜੀ,
ਤੇ ਬਾਈ ਜੀ ਇਹ ਪਹਿਲਾਂ ਐਡਰੈਸ ਨੋਟ ਕਰ ਲਈਏ।
ਐਡਰੈਸ ਵੀਰ ਜੀ ਹੈਗਾ ਪਿੰਡ ਆਪਣਾ ਸੁਰ ਸਿੰਘ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਆਪਾਂ ਨੂੰ ਪੱਟੀ।
ਹੂੰ ਹੂੰ ਤੇ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਹੈਗਾ ਚੁਰਾਸੀ ਦੋ ਤਿਹੱਤਰ ਪੰਜਾਹ ਚਾਰ ਇਕਹੱਤਰ।
ਹੂੰ ਠੀਕ ਹੈ ਬਾਈ। ਇਹ ਕੱਟਾ ਜਿਹੜਾ ਲੈਣ ਦਾ, ਇੱਕ ਨੀਲੀ ਰਾਵੀ ਦਾ, ਕਿਹੜੀ ਬੈਲਟ ਦਾ?
ਹਾਂ ਹਾਂਜੀ ਹਾਂਜੀ, ਨੀਲੀ ਰਾਵੀ ਦਾ ਜੀ। ਤੇ ਇਹ ਬੈਲਟ ਵੀਰ ਜੀ ਇਹ ਲਿਆ ਜੇ ਇਧਰੋਂ ਆਖਰ ਭੂਰਾਂ ਵਾਲੀ ਸਾਈਡ ਤੋਂ।
ਆਸਲ ਭੂਰਿਆਂ ਵਾਲੀ ਤੋਂ, ਤੇ ਪਿਓਰ ਨੀਲੀ ਦਾ ਆ ਗਿਆ ਨਾ।
ਹਾਂਜੀ ਹਾਂਜੀ, ਪਿਓਰ ਨੀਲੀ ਦਾ ਜੀ।
ਕਿਆ ਬਾਤ ਹੈ ਹਨਾ।
ਹਾਂਜੀ, ਧਾਰੀ ਵੇਖੋ ਬੜੀ ਸਾਰੀ।
ਹਾਂ, ਸੱਜੇ ਪਾਸੇ ਧਾਰੀ ਹਨਾ, ਕਿਆ ਬਾਤ ਹੈ।
ਹਾਂਜੀ ਹਾਂਜੀ ਹਾਂਜੀ,
ਖੀਰਾ ਆ ਗਿਆ।
ਖੀਰਾ ਖੀਰਾ ਵੀਰ ਜੀ।
ਹਾਂ, ਮੜਿਆ ਤੋਰ ਦੇ ਬਾਈ। ਸੱਜਣੋ ਚੰਗੇ ਟੈਸਟੀਕਲ ਤੇ ਵਿੱਚ ਫਾੜੀ ਜਿਹੜੀ ਆ ਦੋ ਟੈਸਟੀਕਲ ਦਿੰਦੇ ਆ। ਲੈ ਆ ਬਾਈ, ਘੁਮਾ ਲਿਆ। ਲਓ ਜੀ, ਲਓ ਜੀ, ਕਿਆ ਬਾਤ ਹੈ। ਲਓ, ਕੱਟਾ ਬੜਾ ਸੋਹਣਾ ਹੈ ਤੇ ਨਿੱਕੀ ਸਿੰਗੀ ਸੱਜਣੋ, ਬਿਲਕੁਲ ਨਿੱਕੀ ਜੀ ਸਿੰਗੀ ਹਨਾ।
ਹਾਂਜੀ ਹਾਂਜੀ, ਧਾਰੀ ਵੇਖੋ।
ਹਾਂ ਵਾਹ, ਕਮਾਲ ਹੋਈ ਪਈ। ਲਓ ਜੀ ਬੰਦ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦਾ ਸੱਜਣੋ, ਨੀਲੀ ਜਾ ਆ ਗਿਆ। ਤੇ ਕੀਮਤ ਬਾਈ ਕਿੰਨੀ ਕੀਤੀ ਆਪਾਂ ਫਿਕਸ ਹੀ?
ਫਿਕਸ ਵੀਰ ਜੀ ਲੈਣ ਦੇ ਨਹੀਂ ਆਪਣਾ ਚਾਲੀ ਹਜ਼ਾਰ ਰੁਪਈਆ।
ਚਾਲੀ ਹਜ਼ਾਰ ਸੱਜਣੋ, ਫਿਕਸ ਹੀ ਚਾਲੀ ਹਜ਼ਾਰ ਲੈਣ ਦੇਣ ਕੀਤਾ।
ਹਾਂਜੀ ਹਾਂਜੀ
ਤੇ ਆ ਵੈੜ ਸੂਈ ਸਾਈ ਸੱਜਣੋ ਆ ਗਈ।
ਹਾਂਜੀ
ਗਿਆਰਾਂ ਬਾਰਾਂ ਕਿਲੋ ਦੁੱਧ ਤੋਂ ਸਟਾਰਟਿੰਗ ਆ। ਥਣ ਚੰਗਾ ਮੋਟਾ ਸੱਜਣੋਂ ਲੱਗਾ।
ਹਾਂਜੀ ਹਾਂਜੀ, ਲਓ ਵੀਰ ਜੀ, ਲਓ।
ਤੋਰ ਦਈਏ ਬਾਈ ਜੀ। ਹੂੰ ਕਮਾ ਲਈਏ ਬਾਈ ਜੀ। ਲਓ ਜੀ, ਵੱਛਾ ਮਗਰ ਆ ਗਿਆ ਸੱਜਣੋ।
ਹਾਂਜੀ ਹਾਂਜੀ,
ਤੇ ਇਹਦੀ ਕੀਮਤ
ਇਹਦੀ ਕੀਮਤ ਵੀਰ ਜੀ ਬਤਾਲੀ ਹਜ਼ਾਰ ਰੁਪਈਆ ਮੁੱਲ ਆ ਤੇ ਚਾਲੀ ਹਜ਼ਾਰ ਲੈਣ ਦੇਣ ਕਰਨਾ।
ਚਾਲੀ ਹਜ਼ਾਰ ਹੀ, ਚਾਲੀ ਚਾਲੀ ਦਾ ਹੀ ਹਨਾ। ਭਾਵੇਂ ਕੋਈ ਨੀਲੀ ਦਾ ਕੱਟਾ ਲੈ ਜੇ, ਭਾਵੇਂ ਵੈੜ ਲੈ ਜੇ ਸੱਜਣੋ, ਚਾਲੀ ਚਾਲੀ ਹਜ਼ਾਰ ਦੇ ਨਾ ਗਿਆ।
ਹਾਂਜੀ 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 ਹਾਂਜੀ
ਵੈੜ ਵੀ ਚੰਗੀ, ਥੱਲੇ ਥੱਲਾ ਥੱਲਾ ਚੰਗਾ, ਬਾਰਾਂ ਕਿਲੋ ਦੁੱਧ ਤੋਂ ਸਟਾਰਟਿੰਗ ਆ।
ਹਾਂਜੀ
ਕੱਟਾ ਵੀ ਨੀਲੀ ਦਾ ਬੁੱਲ ਚੰਗਾ।
ਹਾਂਜੀ ਹਾਂਜੀ।
ਖਰੀਦਦਾਰੀ ਕਰਿਓ, ਪਿੰਡ ਸੁਰ ਸਿੰਘ ਪਹੁੰਚ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।